ਤਾਂ ਇਹ ਜਾਣਕਾਰੀ ਆਈ ਹੈ ਜੀ ਪੰਜਾਬ ਰਾਜ ਬਾਲ ਅਧਿਕਾਰ ਕਮਿਸ਼ਨ ਪੰਜਾਬ ਦੇ ਵੱਲੋਂ। ਤਾਂ ਇਸ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ, ਜਿਹਦੇ ਸੰਬੰਧ ਵਿੱਚ ਅਰਜ਼ੀ ਦਿੱਤੀ ਗਈ ਸੀ ਪੰਡਤ ਧਨੇਸ਼ਵਰ ਰਾਓ ਵੱਲੋਂ। ਕਿਉਂ ਦਿੱਤੀ ਗਈ ਸੀ? ਸੋਸ਼ਲ ਮੀਡੀਆ ਤੇ ਜਿਹੜੇ ਲੱਚਰਤਾ ਫੈਲਾ ਰਹੇ ਹੈ, ਡਬਲ ਮੀਨਿੰਗ ਗੱਲਾਂ ਕਰਦੇ ਹੈ, ਅਸ਼ਲੀਲਤਾ ਫੈਲਾ ਰਹੇ ਹੈ, ਜਿਹਦਾ ਅਸਰ ਮਾੜੇ ਬੱਚਿਆਂ ਤੇ ਜਿਹੜਾ ਪੈ ਰਿਹਾ। ਤਾਂ ਇਹਦੇ ਸੰਬੰਧ ਵਿੱਚ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। 15 ਦਿਨਾਂ ਦੇ ਵਿੱਚ ਰਿਪੋਰਟ ਮੰਗੀ ਗਈ ਹੈ। ਜਿਹਨੇ ਵੀ ਕਿਸੇ ਨੇ ਹੁਣ ਇਹ ਅਸ਼ਲੀਲ ਕੰਟੈਂਟ ਪਾਇਆ ਜਾਂ ਡਬਲ ਮੀਨਿੰਗ ਕਿਸੇ ਵੀਡੀਓ ਦੇ ਵਿੱਚ ਗੱਲ ਕੀਤੀ ਗਈ ਹੈ, ਲੱਚਰਤਾ ਦਿਖਾਈ ਗਈ ਹੈ, ਗਨ ਕਲਚਰ ਨੂੰ ਜਿਹੜਾ ਪ੍ਰਮੋਟ ਕੀਤਾ ਗਿਆ ਹੈ, ਤਾਂ ਉਹਦੀਆਂ ਵੀਡੀਓਜ਼ ਵੀ ਜਿਹੜੀਆਂ ਹਟਾ ਦਿੱਤੀਆਂ ਜਾਣਗੀਆਂ ਤੇ ਹੋ ਸਕਦਾ ਉਹਨਾਂ ਦੇ ਪੇਜ, ਚੈਨਲ ਜਿਹੜੇ ਉਹ ਬੰਦ ਕਰ ਦਿੱਤੇ ਜਾਣ। ਤਾਂ ਕਿਹੜੀਆਂ ਕਿਹੜੀਆਂ ਗੱਲਾਂ ਇਸ ਕਮਿਸ਼ਨ ਦੇ ਵੱਲੋਂ ਰੱਖੀਆਂ ਗਈਆਂ ਨੇ, ਆਹ ਸਕਰੀਨ ਤੇ ਨੋਟੀਫਿਕੇਸ਼ਨ ਵੀ ਦੇਖ ਲਿਓ ਤੇ ਨਾਲ ਤੁਹਾਨੂੰ ਦੱਸ ਵੀ ਦਿੰਦੇ ਆ ਕਿਹੜੀ ਕਿਹੜੀਆਂ ਧਾਰਾਵਾਂ ਤਹਿਤ ਫਿਰ ਕਾਰਵਾਈ ਹੈ ਜਿਹੜੀ ਹੋਣੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਇਸ ਨੋਟੀਫਿਕੇਸ਼ਨ ਦੇ ਵਿੱਚ ਰੱਖੀਆਂ ਗਈਆਂ ਨੇ। ਤਾਂ ਪਹਿਲੀ ਇਹਦੇ ਵਿੱਚ ਆ ਗਈ ਸੋਸ਼ਲ ਮੀਡੀਆ, ਜਿਵੇਂ ਫੇਸਬੁੱਕ ਤੇ Instagram, ਇਹ ਤੇ ਲੱਚਰ ਭਾਸ਼ਾ, ਡਬਲ ਮੀਨਿੰਗ ਵੀਡੀਓ, ਨਸ਼ਿਆਂ ਤੇ ਗਨ ਕਲਚਰ ਨੂੰ ਉਤਸ਼ਾਹਤ ਕਰਨ ਵਾਲੀਆਂ ਵੀਡੀਓਜ਼ ਨੂੰ ਤੁਰੰਤ ਪ੍ਰਭਾਵ ਨਾਲ ਸੋਸ਼ਲ ਮੀਡੀਆ ਤੋਂ ਹਟਾਉਣ ਅਤੇ ਬੈਨ ਕਰਨ ਲਈ ਕਾਰਵਾਈ ਜਿਹੜੀ ਕੀਤੀ ਜਾਵੇ। ਇਸ ਤੋਂ ਬਾਅਦ ਅਜਿਹੀ ਸਮੱਗਰੀ ਤੇ ਨਜ਼ਰ ਰੱਖਣ ਲਈ ਮੁੱਖ ਦਫ਼ਤਰ ਵਿਖੇ ਇੱਕ ਨੋਡਲ ਅਫਸਰ ਨਾਮਜ਼ਦ ਹੈ ਜਿਹੜਾ ਉਹ ਕੀਤਾ ਜਾਵੇ। ਜੇਕਰ ਅਜਿਹੇ ਕੰਟੈਂਟ ਵਿਦੇਸ਼ਾਂ ਦੇ ਵਿੱਚੋਂ ਅਪਲੋਡ ਹੁੰਦੇ ਹੈ ਤਾਂ ਉਹਨਾਂ ਦੀ ਸਾਈਟ ਤੇ ਪਾਬੰਦੀ ਲਗਾਉਣ ਲਈ ਹੈ ਜਿਹੜੀ ਕਾਰਵਾਈ ਕੀਤੀ ਜਾਵੇ, ਵੀ ਜੇਕਰ ਕੋਈ ਬਾਹਰੋਂ ਵੀ ਇਹ ਅਪਲੋਡ ਕਰ ਰਿਹਾ ਹੈ, ਬਾਹਰ ਬੈਠਾ ਹੈ, ਤਾਂ ਉਹਨਾਂ ਦੀ ਸਾਈਟ ਤੇ ਵੀ ਜਿਹੜੀ ਪਾਬੰਦੀ ਲਾਈ ਜਾਵੇ ਤੇ ਕਾਰਵਾਈ ਕੀਤੀ ਜਾਵੇ। ਅਪਲੋਡ ਕੰਟੈਂਟ ਨੂੰ ਦੇਖ ਕੇ ਕੰਟੈਂਟ ਤਿਆਰ ਕਰਨ, ਸੋਸ਼ਲ ਮੀਡੀਆ ਤੇ ਅਪਲੋਡ ਕਰਨ ਵਾਲੇ ਵਿਅਕਤੀਆਂ ਵਿਰੁੱਧ BNS 2023, IT act 2000, POCSO act 2012 ਦੀਆਂ ਬਣਦੀਆਂ ਧਾਰਾਵਾਂ ਤਹਿਤ ਮਾਮਲੇ ਜਿਹੜੇ ਦਰਜ ਕੀਤੇ ਜਾਣ। ਉਪਰੋਕਤ ਸੰਬੰਧੀ ਕੀਤੀ ਕਾਰਵਾਈ ਬਾਰੇ 15 ਦਿਨਾਂ ਦੇ ਅੰਦਰ ਅੰਦਰ ਕਮਿਸ਼ਨ ਨੂੰ ਹੈ ਜਿਹੜਾ ਜਾਣੂ ਕਰਵਾਇਆ ਜਾਵੇ। ਤਾਂ ਇਹ IT cell ਜਿਹੜਾ ਇਹਦੇ ਨਾਲ ਸੰਬੰਧਿਤ ਵਿਭਾਗ ਹੁੰਦਾ ਹੈ, ਉਸ ਨੂੰ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਕੀਤਾ ਗਿਆ ਹੈ ਤੇ 15 ਦਿਨਾਂ ਦੇ ਵਿੱਚ ਹੁਣ ਇਹ ਵਿਭਾਗ ਇਸ ਕਮਿਸ਼ਨ ਨੂੰ ਰਿਪੋਰਟ ਜਿਹੜੀ ਦੇਊ ਕਿ ਕਿੰਨੇ ਚੈਨਲ ਬੈਨ ਕੀਤੇ ਹੈ, ਕਿੰਨਿਆਂ ਦੀਆਂ ਵੀਡੀਓਜ਼ ਡਿਲੀਟ ਹੋਈਆਂ ਨੇ, ਕਿੰਨਿਆਂ ਤੇ ਜਿਹੜੇ ਮਾਮਲੇ ਇਸ ਧਾਰਾਵਾਂ ਦੇ ਤਹਿਤ ਦਰਜ ਹੋਏ ਹੈ। ਬੇਸ਼ੱਕ ਬਹੁਤੇ ਲੋਕਾਂ ਨੇ ਇਹ ਵੀਡੀਓਜ਼ ਡਿਲੀਟ ਕਰ ਦਿੱਤੀਆਂ ਨੇ, ਪਰ ਜੇ ਹਾਲੇ ਵੀ ਕੋਈ ਇਹ ਵੀਡੀਓ ਲਈ ਬੈਠਾ ਹੈ, ਚਾਹੇ Instagram ਪੇਜ ਹੈ, ਚਾਹੇ ਫੇਸਬੁੱਕ ਹੈ, ਚਾਹੇ YouTube ਹੈ, ਤਾਂ ਉਹਨੂੰ ਹੁਣੇ ਜਿਹੜਾ ਡਿਲੀਟ ਕਰ ਦਿਓ। ਕੋਈ ਵੀ ਡਬਲ ਮੀਨਿੰਗ ਗੱਲ ਨਾ ਹੋਵੇ ਤੁਹਾਡੀ ਵੀਡੀਓ ਦੇ ਵਿੱਚ, ਕੋਈ ਗਨ ਕਲਚਰ ਨਾ ਹੋਵੇ, ਕੋਈ ਡਬਲ ਮੀਨਿੰਗ ਗੱਲ ਨਾ ਹੋਵੇ, ਕੋਈ ਅਸ਼ਲੀਲਤਾ ਨਾ ਦਿਖਾਉਂਦੀ ਹੋਵੇ। ਜੇ ਕੋਈ ਵੀਡੀਓ ਪ੍ਰਸ਼ਾਸਨ ਨੇ ਦੇਖ ਲਈ, ਨਾਲੇ ਵੀਡੀਓ ਡਿਲੀਟ ਹੋਊ ਤੇ ਨਾਲੇ ਤੁਹਾਡਾ ਪੇਜ ਜਿਹੜਾ ਬੰਦ ਹੋ ਜਾਊਗਾ ਤੇ ਨਾਲੇ ਤੁਹਾਡੇ ਤੇ ਕਾਰਵਾਈ ਹੈ ਜਿਹੜੀ ਹੋਣੀ ਹੈ। ਤਾਂ ਹੁਣ ਇਸ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰ ਦਿਓ।